ਸਤਿ ਸ਼੍ਰੀ ਅਕਾਲ ਜੀ ਬਾਈ, ਜਿਹੜੀ ਅੱਜ ਵਾਲੀ ਵੀਡੀਓ ਆ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ ਜਿਹੜੇ ਆਉਣ ਵਾਲੇ ਸਮੇਂ 'ਚ ਪੰਚਾਇਤੀ ਵੋਟਾਂ 'ਚ ਖੜੇ ਹੋਣਗੇ। ਪਿੰਡਾਂ 'ਚ ਪੰਚੀ ਸਰਪੰਚੀ ਦੀਆਂ ਵੋਟਾਂ ਆਉਣ ਵਾਲੀਆਂ ਨੇ। ਮੇਰੇ ਨਾਲ ਜੋ ਬੈਠੇ ਨੇ ਅੱਜ ਰਿਟਾਇਰ ਬੀਡੀਪੀਓ ਗੁਰਜੰਟ ਸਿੰਘ ਜੀ ਨੇ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਸਾਰੇ ਤੱਥ ਕੱਢ ਕੇ ਜਿੰਨਾ ਟਾਈਮ ਵੀ ਡਿਊਟੀ ਕੀਤੀ, ਕੀ ਮੁਸ਼ਕਲਾਂ ਸਰਪੰਚਾਂ ਨੂੰ ਆਉਂਦੀਆਂ ਨੇ, ਕਿਵੇਂ ਕੰਮ ਕਰਵਾ ਸਕਦੇ ਆ, ਉਹਨਾਂ ਤੇ ਇੱਕ ਕਿਤਾਬ ਲਿਖੀ ਹੈਗੀ ਪੰਚਾਇਤ ਪ੍ਰਕਾਸ਼। ਕਿਤਾਬ ਬਾਰੇ ਗੱਲਬਾਤ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਪੰਚਾਇਤੀ ਕੰਮਾਂ ਕਾਰਾਂ ਬਾਰੇ ਬੀਡੀਪੀਓ ਸਾਹਿਬ ਦੇ ਮੂੰਹੋਂ ਹੀ ਸੁਣਦੇ ਆਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਸਭ ਤੋਂ ਪਹਿਲਾਂ ਆਪਾਂ ਪਿੰਡਾਂ ਬਾਰੇ ਗੱਲਬਾਤ ਕਰਦੇ ਹਾਂ। ਜਨਰਲ ਰਿਜ਼ਰਵ, ਜਿਵੇਂ ਅਕਾਲੀ ਕਾਂਗਰਸੀ ਲੀਡਰ ਪੁਰਾਣੇ ਸਮਿਆਂ 'ਚ ਕਰਦੇ ਸੀ ਵੀ ਰਿਜ਼ਰਵ ਕਰਾਉਣਾ ਆ ਜਾਓ ਜੀ, ਜੇ ਜਨਰਲ ਕਰਾਉਣਾ ਤਾਂ ਆ ਜਾਓ ਜੀ, ਜਿਵੇਂ ਉਹਨਾਂ ਦੇ ਪਿੰਡ ਵਾਲੇ ਘੜੰਮ ਚੌਧਰੀ ਕਹਿ ਦਿੰਦੇ ਬਸ ਉਵੇਂ ਹੀ ਹੋਈ ਜਾਂਦਾ ਸੀ।
ਹਾਂਜੀ,
ਪਰ ਆਉਣ ਵਾਲੇ ਸਮੇਂ 'ਚ ਇਹ ਹੋਵੇਗਾ ਜਾਂ ਨਾ ਹੋਵੇਗਾ, ਇਹ ਤਾਂ ਸਮਾਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਇੱਕ ਅਫਵਾਹ ਵੀ ਉੜੀ ਆ ਵੀ ਭਗਵੰਤ ਮਾਨ ਸਰਕਾਰ ਇੱਕ ਫੈਸਲਾ ਲੈ ਰਹੀ ਆ, ਜਿਹੜੇ ਪਿੰਡ ਪਿਛਲੇ ਦੋ ਪਲਾਨ ਜਨਰਲ ਆਏ ਨੇ ਐਤਕੀਂ ਰਿਜ਼ਰਵ ਆਉਣਗੇ, ਤੇ ਜੇ ਕੋਈ ਨਾ ਰਿਜ਼ਰਵ ਆਏ ਕੀ ਕਰਨਾ ਪਊਗਾ ਜੀ?
ਇਹ ਐਕਟ ਬਣਿਆ ਸੀ ਬੇਟਾ ਉੱਨੀ ਸੌ ਚੁਰਾਨਵੇਂ ਚ, ਪੰਜਾਬ ਪੰਚਾਇਤੀ ਐਕਟ ਉੱਨੀ ਸੌ ਚੁਰਾਨਵੇਂ।
ਹਾਂਜੀ। ਅੱਛਾ ਜੀ।
ਇਹ ਤਿਹੱਤਰਵੀਂ ਸੋਧ ਤੋਂ ਬਾਅਦ ਇਸੇ ਚੀਜ਼ ਨੂੰ ਤੋੜਨ ਵਾਸਤੇ ਬਣਾਇਆ ਸੀ ਇਹ।
ਇਹਦਾ ਬਣਾਉਣ ਦਾ ਕਾਰਨ ਕੀ ਸੀ ਜੀ?
ਇਹਦਾ ਕਾਰਨ ਇਹ ਸੀ ਵੀ ਪਹਿਲਾਂ ਇੱਕੋ ਹੀ ਘਰ ਸਰਪੰਚੀ ਕਰੀ ਜਾਂਦਾ ਸੀ,
ਅੱਛਾ, ਜਿਹਦੇ ਲਈ ਇੱਕ ਵਾਰ ਆ ਗਈ ਬਸ ਉਹੀ ਚੱਲੀ ਜਾਂਦਾ ਸੀ।
ਉਹੀ ਕਰੀ ਆ, ਉਹਦਾ ਮੁੰਡਾ ਆ ਗਿਆ, ਅੱਗੇ ਉਹਦਾ ਪੋਤਾ ਆ ਗਿਆ, ਉਸੇ ਘਰ 'ਚ ਰਹਿੰਦਾ ਸੀ।
ਹਾਂਜੀ ਹਾਂਜੀ
ਇਹ ਇਜਾਰੇਦਾਰੀ ਤੋੜਨ ਵਾਸਤੇ ਐਕਟ ਲਿਆਂਦਾ ਸੀਗਾ ਜੀ। ਇਹ ਐਕਟ 'ਚ ਉੱਨੀ ਸੌ ਚੁਰਾਨਵੇਂ 'ਚ ਐਕਟ ਤਿਆਰ ਹੋਇਆ ਸੀ ਤੇ ਉੱਨੀ ਸੌ ਅਠਾਨਵੇਂ 'ਚ ਪਹਿਲੀ ਚੋਣ ਹੋਈ ਸੀਗੀ ਇਹਦੀ।
ਹਾਂਜੀ ਹਾਂਜੀ
ਤੇ ਉਦੋਂ ਕੀ ਕਰਿਆ ਸੀ ਇਹਨਾਂ ਨੇ, ਕਰਿਆ ਸੀ ਇੱਕ ਰੋਟੇਸ਼ਨ ਬਣਾਤੀ ਸੀਗੀ ਵੀ ਪੰਜ ਸਾਲ ਜਨਰਲ ਮੈਨ, ਪੰਜ ਸਾਲ ਜਨਰਲ ਜਨਾਨੀ, ਪੰਜ ਸਾਲ ਐਸਸੀ ਮੈਨ, ਪੰਜ ਸਾਲ ਐਸਸੀ ਜਨਾਨੀ।
ਹਾਂਜੀ ਹਾਂਜੀ। ਮੈਨੂੰ ਬਹੁਤ ਪਿੰਡਾਂ ਤੋਂ ਫੋਨ ਆਉਂਦੇ ਆ ਜੀ, ਉਹ ਲੋਕ ਕਹਿੰਦੇ ਜੀ ਆਜ਼ਾਦੀ ਤੋਂ ਬਾਅਦ ਸਾਡਾ ਪਿੰਡ ਕਿਤੇ ਰਿਜ਼ਰਵ ਆਈ ਨਹੀਂ ਹੈਗਾ।
ਹਾਂਜੀ ਹਾਂਜੀ, ਹੋ ਸਕਦਾ ਜੀ।
ਇਹ ਹੋ ਸਕਦਾ ਜਾਂ ਲੋਕ ਝੂਠ ਬੋਲਦੇ ਆ?
ਆਪਾਂ ਕੀ ਕਰਿਆ ਨਾ, ਇਹ ਅਸੀਂ ਸਾਨੂੰ ਪਿੱਛੇ ਕੋਰਟ 'ਚ ਜਾਣਾ ਪਿਆ ਸੀ, ਮਕੋਟ ਸਾਹਿਬ ਹੋਇਆ ਸੀਗਾ।
ਹਾਂਜੀ
ਇਹ ਅਠਾਰਾਂ ਤੱਕ ਇੱਕ ਪਲਾਨ ਸਾਰੀ ਪੂਰੀ ਹੋ ਗਈ ਜੀ।
ਹਾਂਜੀ
ਹੁਣ ਜਿਹਨੂੰ ਵੀ ਨਹੀਂ ਮਿਲਿਆ ਆਪਦਾ ਹੱਕ, ਉਹ ਕੋਰਟ ਰਾਹੀਂ ਜਾਂ ਡਿਪਟੀ ਕਮਿਸ਼ਨਰ ਸਾਹਿਬ ਰਾਹੀਂ ਲੈ ਸਕਦਾ ਹੈਗਾ, ਐਪਲੀਕੇਸ਼ਨ ਦੇ ਸਕਦਾ।
ਹਾਂਜੀ। ਐਪਲੀਕੇਸ਼ਨ ਦੇ ਸਕਦੇ ਜੀ।
ਉਹ ਇਹ ਦੱਸੂਗਾ ਵੀ ਚਾਰੇ ਵਾਰੀਆਂ ਜੀ ਆਹ ਸਰਪੰਚ ਆ ਗਏ, ਸਾਡੀ ਵਾਰੀ ਨਹੀਂ ਆਈ, ਐਪਲੀਕੇਸ਼ਨ ਲਾਓ।
ਹਾਂਜੀ।
ਨਾਲ ਦੇ ਕੋਰਟ ਵੀ ਉਹਦੀ ਫੈਸਲਾ ਕਰਦੀ ਹੈ ਤੇ ਡੀਸੀ ਸਾਹਿਬ ਵੀ ਉਹਦੀ ਕਰਨਗੇ।
ਅੱਛਾ ਜੀ। ਸੁਣ ਲਓ ਬਾਈ ਗੱਲ, ਜਿਹੜੇ ਪਿੰਡ ਕਦੇ ਰਿਜ਼ਰਵ 'ਚ ਨਹੀਂ ਆਏ ਤੁਸੀਂ ਹੁਣੇ ਚੱਕ ਚੱਕ ਐਪਲੀਕੇਸ਼ਨਾਂ ਦਿਓ। ਤੇ ਮੇਰੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਪਿੰਡ ਪਹਿਲਾਂ ਜਨਰਲ ਚੱਲੀ ਜਾਂਦੇ ਨੇ ਉਹਨਾਂ ਨੂੰ ਰਿਜ਼ਰਵ ਕੀਤਾ ਜਾਵੇ। ਰਿਜ਼ਰਵ ਵਾਲੇ ਭਾਈਚਾਰੇ ਨੂੰ ਵੀ ਮਾਣ ਹੋਵੇ ਵੀ ਹਾਂਜੀ ਸਰਕਾਰ ਜਿਹੜੀ ਘੜੰਮ ਚੌਧਰੀਆਂ ਮਗਰ ਨਹੀਂ ਚੱਲਦੀ, ਵੀ ਆਪਣੇ ਦਿਮਾਗ ਮੁਤਾਬਕ ਚੱਲਦੀ ਹੈਗੀ। ਇੱਕ ਸਭ ਤੋਂ ਵੱਡਾ ਸਵਾਲ ਜੀ, ਸਰਪੰਚੀ ਦੇ ਵੋਟਾਂ ਕਰਕੇ ਪਿੰਡ 'ਚ ਪਾਰਟੀ ਬਾਜ਼ੀਆਂ ਬਣ ਜਾਂਦੇ ਨੇ। ਸਰਪੰਚ ਕਹਿੰਦਾ ਜੀ ਇਹਨੂੰ ਨਹੀਂ ਨਰੇਗਾ ਚੱਲ ਜਾਣਾ, ਇਹਨੇ ਤਾਂ ਵੋਟਾਂ ਵੇਲੇ ਮੇਰੇ ਬਾਹਲਾ ਉਲਟ ਪ੍ਰਚਾਰ ਕੀਤਾ ਗਾ।
ਹਾਂਜੀ ਹਾਂ,
ਫਿਰ ਕੀ ਕਰਨਾ ਚਾਹੀਦਾ ਜਿਹਨੂੰ ਨਰੇਗਾ ਸਰਪੰਚ ਕੰਮ ਨਹੀਂ ਦਿੰਦਾ?
ਇਹ ਬੇਟਾ ਜਦੋਂ ਆਪਾਂ ਪਹਿਲਾਂ ਇਹਦਾ ਕਾਰਡ ਬਣਿਆ ਹੋਇਆ ਨਾ, ਉਹ ਕਾਰਡਾਂ ਦੀ ਲਿਸਟ ਬੀਡੀਓ ਦਫ਼ਤਰ ਵੀ ਹੈ, ਆਪਣੇ ਕੋਲ ਵੀ ਹੈ, ਪੰਚਾਇਤ ਆਨਲਾਈਨ ਵੀ ਹੁੰਦੀ ਹੈ।
ਹਾਂਜੀ ਹਾਂ, ਆਨਲਾਈਨ ਵੀ ਹੁੰਦੀ ਹੈ ਜੀ।
ਉਹ ਬੰਦਾ ਉਹਦੀ ਐਪਲੀਕੇਸ਼ਨ ਲਾਓ ਬੀਡੀਓ ਸਾਹਿਬ ਨੂੰ ਵੀ ਜੀ ਮੇਰਾ ਹੱਕ ਬਣਦਾ, ਮੈਨੂੰ ਇਹ ਕੰਮ ਨਹੀਂ ਮਿਲ ਰਿਹਾ।
ਹਾਂਜੀ
ਉਹ ਬੀਡੀਓ ਸਾਹਿਬ ਦੀ ਜ਼ਿੰਮੇਵਾਰੀ, ਉਹਨੂੰ ਦਬਾਉਣਗੇ ਦਬਾਉਣਗੇ ਪੱਕਾ ਕੰਮ।
ਹਾਂਜੀ। ਜੇ ਵੀਡੀਓ ਸਾਹਿਬ ਵੀ ਨਾ ਦਵਾਉਣ, ਕਈ ਵਾਰ ਵੀਡੀਓ ਸਾਹਿਬ ਸਰਪੰਚ ਦੇ ਦਬਾਅ ਹੇਠ ਆ ਜਾਂਦੇ ਨੇ
ਨਹੀਂ ਫਿਰ ਦੇਖੋ ਡੀਡੀਪੀਓ ਸਾਹਿਬ ਅੱਗੇ ਅੱਗੇ ਸਰਕਾਰ ਹੈਗੀ।
ਜੀ, ਨਹੀਂ ਕਿ ਦੋਸ਼ੀ ਤੇ ਬੀਡੀਪੀਓ ਸਾਹਿਬ ਵੀ ਹੋਣਗੇ ਜੀ।
ਬਿਲਕੁਲ ਹੋਣਗੇ ਜੀ, ਬਿਲਕੁਲ
ਬਾਈ ਜੇ ਕੋਈ ਨਹੀਂ ਸਰਪੰਚ ਤੁਹਾਨੂੰ ਕੰਮ ਦਿੰਦਾ ਨਰੇਗਾ 'ਚ, ਤਾਂ ਉਹਦੇ 'ਚ ਪੰਚਾਇਤ ਦੇ ਨਾਲ ਨਾਲ ਅਫਸਰ ਵੀ ਦੋਸ਼ੀ ਹੋਣਗੇ।
ਦੋਸ਼ੀ ਹੋਣਗੇ। ਹਾਂ
ਜੇ ਤੁਸੀਂ ਐਪਲੀਕੇਸ਼ਨਾਂ ਦਿੱਤੀਆਂ ਹੋਣਗੀਆਂ, ਐਪਲੀਕੇਸ਼ਨ ਪਤਾ ਕਿਵੇਂ ਦੇਣੀ ਹੈਗੀ? ਦੋ ਐਪਲੀਕੇਸ਼ਨਾਂ ਲਿਖ ਲਓ ਤੇ ਇੱਕ ਐਪਲੀਕੇਸ਼ਨ ਤਾਂ ਤੁਸੀਂ ਜਿਹੜਾ ਅਫਸਰ ਹੁੰਦਾ ਉਹਨੂੰ ਦੇਣੀ ਹੈਗੀ ਤੇ ਦੂਜੀ ਨਾਲ ਦੀ ਨਾਲ ਫੜਾ ਕੇ ਉਹਨੂੰ ਕਹੇ ਸਾਈਨ ਕਰਕੇ ਮੈਨੂੰ ਦੇ ਦਿਓ ਜੀ।
ਹਾਂ ਹਾਂਜੀ
ਉਹਨੂੰ ਕਹਿੰਦੇ ਹੁੰਦੇ ਆ ਕਾਊਂਟਰ ਸਾਈਨ ਜਾਂ ਰਿਸੀਵਡ ਸਾਈਨ ਕਹਿੰਦੇ ਹੁੰਦੇ ਹੈਗੇ। ਤੇ ਦੂਜਾ ਸਵਾਲ ਜੀ ਮੇਰਾ ਵੀ ਸਰਪੰਚ ਬਹੁਤ ਪਿੰਡਾਂ 'ਚ ਸਾਈਨ ਕਰਨ ਨੂੰ ਜਵਾਬ ਦੇ ਦਿੰਦੇ ਆ, ਜਿਵੇਂ ਕੋਈ ਲੋੜਵੰਦ ਪਰਿਵਾਰ ਹੁੰਦੇ ਨੇ, ਲੜਕੀ ਦਾ ਵਿਆਹ ਜਾਂ ਕੋਈ ਹੋਰ ਕੰਮ ਹੁੰਦਾ ਹੈਗਾ, ਵੀ ਮੈਂ ਨਹੀਂ ਕਰਦਾ ਹੈਗਾ, ਫਿਰ ਕੀ ਕਰਨਾ ਪੈਂਦਾ ਜੀ?
ਹਾਂਜੀ ਹਾਂਜੀ ਹਾਂਜੀ। ਉਹਦਾ ਤੁਸੀਂ ਵੈਸੇ ਲਿਖਤੀ ਦਿਓ ਜੀ ਦਰਖਾਸਤ, ਉਹ ਸਾਰੀ ਲਿਖਤੀ ਪੰਚਾਇਤ ਕੋਲੇ ਵੀ ਰਸੀਦ ਡਿਸਪੈਚ ਰਜਿਸਟਰ ਹੁੰਦੇ ਹੈਗੇ, ਉਹ 'ਚ ਦਰਜ ਕਰਾਓ।
ਹਾਂਜੀ ਹਾਂਜੀ ਹਾਂਜੀ।
ਨਹੀਂ ਕਰਦਾ ਤਾਂ ਬਕਾਇਦਾ ਉਹ 'ਤੇ ਕਰ ਕਾਨੂੰਨੀ ਕਾਰਵਾਈ ਹੋ ਸਕਦੀ ਹੈ।
ਸਰਪੰਚ ਸਰਪੰਚੀ ਤੋਂ ਵੀ ਲੈ ਸਕਦਾ ਜੇਕਰ ਦਸਤਖਤਾਂ ਨੂੰ ਜਵਾਬ ਦੇਵੇਗਾ।
ਨਾ ਜਵਾਬ ਦੇਵੇ, ਹਾਂ ਹਾਂ, ਉਹਦਾ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੀ।
ਹਾਂਜੀ ਹਾਂਜੀ ਹਾਂ।
ਅਤੇ ਉਹਦਾ ਉਹਨੂੰ ਇੱਕ ਅਧਿਕਾਰ ਦਿੱਤਾ ਦਸਤਖਤ ਕਰਨ ਦਾ, ਨਾ ਕਿ ਵੀ ਉਹਦਾ ਆਪਦਾ ਰਾਈਟ ਨਹੀਂ ਹੈਗਾ।
ਅੱਛਾ ਜੀ।
ਹਾਂਜੀ
ਸਭ ਤੋਂ ਮੇਨ ਗੱਲ ਜੀ, ਇੱਕ ਆਪਾਂ ਵੇਖਦੇ ਵੀ ਸਰਪੰਚ ਪਿੰਡਾਂ 'ਚ ਘਪਲੇ ਕਰਦੇ ਆ ਹਨਾ, ਸਾਰੇ ਸਰਪੰਚਾਂ ਨੂੰ ਤਾਂ ਨਹੀਂ ਕਹਿ ਸਕਦੇ, ਕਈ ਪੱਲਿਓਂ ਪੈਸੇ ਵੀ ਲਾ ਕੇ ਕੰਮ ਕਰਵਾ ਰਿਹਾ, ਪਰ ਕੁਝ ਕੁ ਜਿਹੜੇ ਘਪਲੇ ਕਰਦੇ ਆ ਉਹਨਾਂ ਦਾ ਆਪਣੇ ਰਿਕਾਰਡ ਲੈਣਾ ਹੋਵੇ, ਰਿਕਾਰਡ ਲੈਣ ਨੂੰ ਆਪਾਂ ਆਰਟੀਆਈ ਪਾ ਦਿੰਦੇ ਹੈਗੇ, ਐਪਲੀਕੇਸ਼ਨ ਦੇ ਦਿੰਦੇ ਹੈਗੇ, ਉਹ ਰਿਕਾਰਡ ਇੱਕੀ ਦਿਨਾਂ 'ਚ ਮਿਲਦਾ ਹੁੰਦਾ ਜੀ।
ਹਾਂਜੀ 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 ਬਿਲਕੁਲ ਹਾਂਜੀ। ਔਰ ਕ ਮਹੀਨਾ ਹੁੰਦਾ ਵੈਸੇ ਉਹਦਾ, ਇੱਕ ਮਹੀਨਾ, ਇੱਕ ਮਹੀਨੇ 'ਚ ਦੇਣਾ ਹੁੰਦਾ ਹੈ।
ਹਾਂਜੀ ਹਾਂਜੀ।
ਜੇ ਉਹ ਇੱਕ ਮਹੀਨੇ 'ਚ ਨਹੀਂ ਦਿੰਦਾ ਤਾਂ ਆਪਾਂ ਉਹਦੀ ਅੱਗੇ ਡੀ ਡੀ ਪੀ ਓ ਦੇ ਪਾ ਸਕਦੇ ਹਾਂ ਦਰਖਾਸਤ।
ਅੱਛਾ ਜੀ।
ਡੀ ਡੀ ਪੀ ਓ ਨਹੀਂ ਕਰਦਾ ਤਾਂ ਸਾਡਾ ਕਮਿਸ਼ਨ ਹੈਗਾ, ਕਮਿਸ਼ਨ ਦਬਾਊਗਾ ਫਿਰ ਸਾਨੂੰ।
ਹਾਂਜੀ ਹਾਂ। ਤੇ ਉਹ ਐਪਲੀਕੇਸ਼ਨ ਕਿਵੇਂ ਲਿਖਣੀ ਹੈ ਜੀ?
ਉਹਦਾ ਫਾਰਮ ਬਣਿਆ ਹੋਇਆ ਜੀ ਇੱਕ,
ਅੱਛਾ ਜੀ, ਉੱਥੇ ਹੀ ਮਿਲ ਜਾਂਦਾ ਵੀਡੀਓ ਦਫ਼ਤਰ।
ਉੱਥੋਂ ਹੀ ਬੀਡੀਓ ਦਫ਼ਤਰੋਂ ਵੀ ਮਿਲ ਜੂਗਾ, ਬਾਕੀ ਟਾਈਪਿਸਟਾਂ ਕੋਲੇ ਸਾਰਿਆਂ ਕੋਲੇ ਹੈਗੇ ਨੇ।
ਤੇ ਫਿਰ ਜਿਹੜਾ ਆਰਟੀਆਈ ਦਾ ਰਿਕਾਰਡ ਲੈਣਾ ਆਪਾਂ, ਫੀਸ ਮੰਗ ਲੈਂਦਾ ਬਾਹਲੀ, ਵੀਹ ਵੀਹ ਹਜ਼ਾਰ ਰੁਪਇਆ ਫੀਸ ਮੰਗ ਲੈਂਦੇ।
ਹਾਂ,
ਕਿੰਨੀ ਕੁ ਫੀਸ ਹੁੰਦੀ ਹੈ ਰਿਕਾਰਡ ਲੈਣ?
ਇਹਦੇ ਸਾਰਾ ਢਾਈ ਰੁਪਏ ਕਾਗਜ਼ ਹੈਗਾ ਜੀ।
ਮੰਨ ਲਓ ਜੇ ਸੌ ਕਾਗਜ਼ ਹੋ ਗਿਆ ਤਾਂ
ਹਾਂ, ਸੌ ਕਾਗਜ਼ ਹੋ ਗਿਆ ਤਾਂ ਉਹਦਾ ਸਮਝ ਲਓ ਤੁਸੀਂ ਸੌ ਨਾਲ ਢਾਈ ਰੁਪਏ ਨਾਲ ਲਾ ਕੇ ਤੁਸੀਂ ਢਾਈ ਸੌ ਰੁਪਈਆ ਬਣੂਗਾ ਵੱਧ ਤੋਂ ਵੱਧ।
ਢਾਈ ਸੌ ਰੁਪਇਆ ਹੋ ਗਏ, ਢਾਈ ਸੌ ਰੁਪਇਆ ਹੋ ਗਿਆ, ਫਿਰ ਮੰਗ ਵੀਹ ਵੀਹ ਹਜ਼ਾਰ ਲੈਂਦੇ ਨੇ।
ਹਾਂ ਹਾਂ, ਇਹ ਜਾਣ ਕੇ ਮਤਲਬ ਆਪਾਂ ਨੂੰ ਹਾਂਜੀ ਉਲਝਾਉਣ ਦੇ ਮਾਰੇ ਸਾਰਾ ਕੁਛ ਕਰਦੇ ਆ।
ਢਾਈ ਨੇ ਆਪਾਂ ਤਿੰਨ ਲਾ ਲਓ, ਚਾਰ ਲਾ ਲਓ ਜੀ, ਹਨਾ। ਹਮ,
ਅਤੇ ਜਦੋਂ ਕਾਗਜ਼ ਵੀ ਲੈਣੇ ਉਹਨਾਂ ਨੂੰ ਪਹਿਲਾਂ ਨਾਲ ਲਿਖੋ ਵੀ ਸਾਨੂੰ ਗਿਣਤੀ ਦੱਸੋ ਜੀ ਕਿੰਨੇ ਕਾਗਜ਼ ਦੇ ਰਹੇ ਹੋ ਸਾਨੂੰ, ਉਹਦੀ ਫੀਸ ਭਰੋ ਬਕਾਇਦਾ।
ਹਾਂਜੀ ਹਾਂ। ਹਾਂਜੀ ਹਾਂ।
ਹਾਂ
ਤੇ ਪੰਚਾਇਤਾਂ ਇੱਕ ਤਾਂ ਆਪਾਂ ਦੇਖਦੇ ਵੀ ਗ੍ਰਾਂਟਾਂ ਆਉਣਗੀਆਂ ਜੀ, ਗ੍ਰਾਂਟਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਤਰੀਕੇ ਵੀ ਕੰਮ ਕਰਵਾ ਸਕਦੀ ਆ?
ਹਾਂਜੀ। ਹੁਣ ਤਾਂ ਵੈਸੇ ਸੈਂਟਰ ਦੀਆਂ ਸਕੀਮਾਂ ਵੀ ਕਾਫੀ ਆ ਗਈਆਂ ਜੀ, ਅੰਨੇ ਰੁਪਈਏ ਦੇ ਰਿਹਾ।
ਸੈਂਟਰ ਤਾਂ ਅੰਨੇ ਰੁਪਏ ਦੇ ਰਿਹਾ ਜੀ ਪੰਜਾਬ ਨੂੰ।
ਉਹਨਾਂ 'ਚ ਕੀ ਹੋਇਆ ਨਾ ਬੇਟਾ, ਦੇਖੋ ਚਲੋ ਮੈਂ ਤਾਂ ਹੁਣ ਰਿਟਾਇਰ ਆਂਗਾ, ਮੈਂ ਤੁਹਾਨੂੰ ਦੱਸ ਰਿਹਾ, ਬਾਹਲਾ ਪੈਸਾ ਆਪਣਾ ਦਫ਼ਤਰਾਂ 'ਚ ਹੀ ਖਤਮ ਹੋ ਰਿਹਾ, ਪੰਚਾਇਤਾਂ ਕੋਲੇ ਆ ਹੀ ਨਹੀਂ ਰਿਹਾ।
ਹਾਂਜੀ ਹਾਂ। ਸੱਚੋ ਇੱਕ ਵੱਡੀ ਗੱਲ ਸਭ ਤੋਂ ਜੀ, ਮੈਂ ਹਾਂਜੀ ਮੇਰੀ ਇੱਕ ਹੋਰ ਵੱਡੀ ਗੱਲ ਹੈ ਜੀ ਹਨਾ, ਜਿਹੜੇ ਪਿੰਡਾਂ 'ਚ ਪੰਚਾਇਤੀ ਜ਼ਮੀਨਾਂ ਨੇ, ਚਲੋ ਸਾਡੇ ਪਿੰਡ 'ਚ ਤਾਂ ਮਾਫੀਆ ਵਾਲਾ ਹਨਾ ਬਈ ਖੁੱਡ ਵੀ ਨਹੀਂ ਹੈਗਾ, ਜਿਹੜੇ ਪਿੰਡਾਂ 'ਚ ਪੰਚਾਇਤੀ ਜ਼ਮੀਨਾਂ ਨੇ ਉੱਥੇ ਮੰਨ ਲਓ ਵੀ ਸੌ ਕਿੱਲਾ ਜ਼ਮੀਨ ਆ ਹਨਾ ਜੀ, ਕਰੋੜ ਕਰੋੜ ਰੁਪਏ ਦੀ ਆਮਦਨ ਹੁੰਦੀ ਹੈਗੀ, ਉਹ 'ਚੋਂ ਤੀਹ ਪਰਸੈਂਟ ਕਹਿ ਕੇ ਦਫ਼ਤਰ ਵਾਲੇ ਲੈ ਜਾਂਦੇ ਨੇ, ਕੀ ਲੈ ਸਕਦੇ ਨੇ?
ਹਾਂ ਹਾਂਜੀ ਹਾਂਜੀ।
ਬਿਲਕੁਲ ਨਹੀਂ ਲੈ ਸਕਦੇ ਬੇਟਾ। ਇਹ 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 ਤਾਂ ਅੱਡੋ ਅੱਡੇ ਸਾਰੇ ਨਾ ਫਜ਼ੂਲ ਖਰਚੇ ਪੈ ਰਹੇ ਨੇਗੇ।
ਫਿਰ ਉਹ ਕਿਉਂ ਲੈਂਦੇ ਨੇ ਜੀ? ਹਾਂਜੀ।
ਕਿਸੇ ਵੀ ਬਲਾਕ ਦੀ ਤੁਸੀਂ ਇਨਕੁਆਇਰੀ ਕਰਾ ਲਓ, ਜੇ ਉਹ ਚੋਂ ਦਸ ਪਰਸੈਂਟ ਵੀ ਸਹੀ ਹੋਇਆ ਮੈਂ ਦੇਣਦਾਰ ਹੋਊਂਗਾ।
ਹੂੰ।
ਸਾਰੇ ਖਰਚੇ ਨਜਾਇਜ਼ ਪੈ ਰਹੇ ਨੇਗੇ।
ਬਿਲਕੁਲ ਜੀ। ਹਾਂਜੀ।
ਮੈਂ ਇਸੇ ਤਰ੍ਹਾਂ ਦੀ ਤੁਹਾਨੂੰ ਉਦਾਹਰਨ ਦੇ ਰਿਹਾ, ਕੱਲੀ ਤੁਸੀਂ ਮੂਨਕ ਬਲਾਕ 'ਚ ਬਹੁਤ ਵੱਡੀਆਂ ਪੰਚਾਇਤਾਂ ਨੇਗੀਆਂ, ਜਿੱਥੇ ਘੱਟੋ ਘੱਟ ਤਿੰਨ ਕਰੋੜ ਰੁਪਈਆ ਸੈਕਟਰੀ ਬੇਸਿਸ ਦਾ ਆਉਂਦਾ ਹੈਗਾ ਸਾਲ ਦਾ।
ਹਾਂਜੀ। ਅੱਛਾ ਜੀ। ਹੂੰ।
ਉਹ 'ਚੋਂ ਜੇ ਤੁਸੀਂ ਦੇਖੋ ਤਾਂ ਪਚੱਤਰ ਪਰਸੈਂਟ ਪੈਸਾ ਸਾਰਾ ਵੈਸੇ ਹੀ ਖਰਚ ਕੀਤਾ ਗਿਆ ਹੈਗਾ।
ਨਜਾਇਜ਼ ਖਰਚੇ ਵਾਲੇ ਨੇ ਜੀ, ਜਿਵੇਂ ਕੋਈ।
ਹਾਂ, ਇਹ ਇਹ ਆਪਾਂ ਨੂੰ ਕਹਿੰਦੇ ਆ ਵੀ ਸੈਕਟਰੀ ਦੀ ਤਨਖਾਹ, ਸੈਕਟਰੀ ਮਤਲਬ ਸਰਕਾਰ ਨੇ ਰੱਖੇ ਹੋਏ ਨੇ, ਨਾ ਕਿ ਪੰਚਾਇਤ ਨੇ ਰੱਖੇ ਹੋਏ ਨੇ।
ਹਾਂਜੀ। ਸੈਕਟਰੀ ਤਨਖਾਹ ਫਿਰ ਪੰਚਾਇਤਾਂ ਤੋਂ ਜਾਂਦੀ ਹੈ।
ਹਾਂ, ਇਹ ਪੰਚਾਇਤਾਂ ਇਹ ਇਹ ਬਣਾ ਰੱਖਿਆ ਲੈ ਰੱਖਿਆ ਇਹਨਾਂ ਨੇ ਵੀ ਪੰਚਾਇਤਾਂ 'ਚੋਂ ਜਾਊਗੀ।
ਗਲਤ ਗੱਲ ਹੈ ਜੀ, ਹਨਾ ਜੀ।
ਗਲਤ ਗੱਲ ਹੈ। ਹਾਂ
ਇੱਕ ਹੋਰ ਵੀ ਸੈਕਟਰੀਆਂ ਨੂੰ ਜਾਂ ਬੀਡੀਪੀਓ ਨੂੰ ਮਜਬੂਰ ਕਰ ਦਿੰਦੇ ਸਰਕਾਰਾਂ ਵੀ ਰੈਲੀ ਆ ਜੀ, ਇੱਥੇ ਭੇਜ ਦਿਓ ਪਰੌਂਠੇ, ਇੱਥੇ ਇੰਨੇ ਜਿਹੜੇ ਨਰੇਗਾ ਵਾਲੇ ਬੰਦੇ ਨੇ ਸਾਰੇ ਹਟਾ ਕੇ ਬੱਸ ਚਾੜ ਦਿਓ, ਰੈਲੀ ਤੇ ਭੇਜੋ। ਭੇਜ ਸਕਦੇ ਹੀ ਐ?
ਹਾਂ, ਨਹੀਂ ਭੇਜ ਸਕਦੇ।
ਫਿਰ ਕਿਉਂ ਐ ਹੁੰਦਾ ਜੀ?
ਬਸ ਇਹ ਤਾਂ ਸਰਕਾਰਾਂ ਹੁਣ ਧੱਕੇ ਕਰਦੀਆਂ ਨੇ ਜੀ।
ਸਰਕਾਰਾਂ ਧੱਕੇ ਕਰਦੀਆਂ ਨੇ।
ਇਹ 'ਚ ਹੁਣ ਸਰਪੰਚ ਨੂੰ ਇਹ ਟਿੱਪਣਾ ਪੈਂਦਾ ਜੀ, ਉਹਦੇ ਉੱਤੇ ਬੈਠੇ ਨੇਗੇ, ਉਹ 'ਤੇ ਜੋ ਮਰਜ਼ੀ ਬਲੇਮ ਲਾ ਦੇਣਾ, ਤੁਸੀਂ ਲੱਖ ਸਹੀ ਕਰੀ ਜਾਂਦੇ ਹੋ, ਪਰ ਜਿਹੜੇ ਦੋ ਰਿਕਾਰਡ ਪੰਚਾਇਤ ਪੂਰਾ ਕਰ ਹੀ ਨਹੀਂ ਸਕਦੀ ਜੀ, ਕਿਸੇ ਲੋਟ ਹੀ ਨਹੀਂ ਪੂਰਾ ਕਰ ਸਕਦੀ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਰਿਕਾਰਡ 'ਚ ਕਿਤੇ ਨਾ ਕਿਤੇ ਜੀ ਸਰਕਾਰੀ ਰਿਕਾਰਡ 'ਚ ਘੱਟ ਰਹਿ ਜਾਂਦੀ ਹੈ। ਹਾਂਜੀ ਹਾਂ।
ਰਿਕਾਰਡ 'ਚ ਆਪਣੇ ਲਾਜ਼ਮੀ ਕਮੀ ਹੁੰਦੀ ਹੈ। ਕਈ ਤਾਂ ਸਾਡੇ ਵਿਚਾਰੇ ਸੈਕਟਰੀ ਭਾਈ ਇਹ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਗਾ ਰਿਕਾਰਡ ਬਾਰੇ।
ਨਹੀਂ ਪਤਾ ਹੁੰਦਾ ਜੀ।
ਪੂਰਾ ਰਿਕਾਰਡ ਕੋਈ, ਮੈਂ ਵੀ ਤੀਹ ਸਾਲ ਦੇ ਮੇਰਾ ਤਜਰਬਾ ਹੈ, ਪੂਰਾ ਰਿਕਾਰਡ ਕੋਈ ਲਿਖ ਹੀ ਨਹੀਂ ਸਕਦਾ।
ਹਾਂਜੀ। ਨਰੇਗਾ 'ਚੋਂ ਕਿਹੜੇ ਕਿਹੜੇ ਕੰਮ ਕਰਵਾ ਸਕਦੇ ਪੰਚਾਇਤਾਂ ਜੀ?
ਨਰੇਗਾ 'ਚ ਉਹ ਲਿਸਟ ਆਈ ਹੋਈ ਹੈ ਬੇਟਾ ਇੱਕ।
ਅੱਛਾ ਜੀ।
ਹਾਂ, ਉਹ ਨਹੀਂ ਨਰੇਗਾ ਬਾਰੇ ਨਹੀਂ, ਇਹ 'ਚ ਇਕੱਲਾ ਪੰਚਾਇਤ ਬਾਰੇ ਟੋਟਲ ਦਿੱਤਾ ਹੋਇਆ।
ਇਹ ਕਿਤਾਬ 'ਚ ਹੈਗਾ ਜੀ ਨਰੇਗਾ ਬਾਰੇ? ਇਹ 'ਚ ਕਿਹੜੀਆਂ ਕਿਹੜੀਆਂ ਜਾਣਕਾਰੀਆਂ ਨੇ ਕਿਤਾਬ 'ਚ ਜੀ?
ਇਹ 'ਚ ਜਾਣਕਾਰੀ ਹੈ ਵੀ ਪਹਿਲਾਂ ਤੁਹਾਡਾ ਮਤੇ ਤੋਂ ਲਾ ਕੇ ਰਜਿਸਟਰ, ਆਪਣੇ ਬੱਤੀ ਰਜਿਸਟਰ ਨੇ ਪੰਚਾਇਤ ਦੇ, ਬੱਤੀਆਂ 'ਚ ਚ ਮੈਂ ਅੱਠ ਜਿਹੜੇ ਬਹੁਤ ਜ਼ਰੂਰੀ ਰਜਿਸਟਰ ਨੇ, ਜਿਵੇਂ ਕਾਰਵਾਈ, ਕੈਸ਼ ਬੁੱਕ, ਸਟਾਕ ਰਜਿਸਟਰ, ਵਰਕਰਸ ਰਜਿਸਟਰ, ਪ੍ਰਾਪਰਟੀ ਰਜਿਸਟਰ, ਜਿਹੜੇ ਮਸਟਰ ਰੋਲ, ਇਹਨਾਂ ਬਾਰੇ ਸਾਰਿਆਂ ਬਾਰੇ ਟੋਟਲ ਵੀ ਕਿਵੇਂ ਭਰਨੇ ਨੇ, ਕਿਵੇਂ ਲਿਖਣੇ ਨੇ, ਕਿਵੇਂ ਸਾਰੀ ਜਾਣਕਾਰੀ ਦਿੱਤੀ ਹੋਈ ਹੈ।
ਹੂੰ। ਅੱਛਾ ਜੀ। ਹਾਂਜੀ। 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 ਸਾਰੀ ਜਾਣਕਾਰੀ ਹੈ ਜੀ, ਜਾਣੀ ਕਿ ਜਿਹੜੇ ਸਰਪੰਚ ਨੇ ਇੱਕ ਵਾਰ ਪੜ੍ਹ ਲਈ ਐ ਮੰਨੂ ਅੱਧਾ ਸੈਕਟਰੀ ਬਣ ਗਿਆ ਉਹ।
ਹਾਂਜੀ, ਅੱਧਾ ਸੈਕਟਰੀ ਬਣ ਗਿਆ। ਬਾਕੀ ਹਾਂਜੀ,
ਆਹ ਕਿਤਾਬ ਆ ਬਈ, ਜੇ ਕਿਸੇ ਨੇ ਵੀ ਇਹ ਕਿਤਾਬ ਮੰਗਵਾਉਣੀ ਹੋਵੇ ਜੀ, ਨੰਬਰ ਚੱਲ ਰਿਹਾ ਸਕਰੀਨ ਤੇ, ਇਹ ਨੰਬਰ ਤੇ ਫੋਨ ਕਰ ਲਿਓ, ਕਿਤਾਬ ਤੁਹਾਡੇ ਘਰੇ ਡਾਕ ਰਾਹੀਂ ਪਹੁੰਚ ਜੂਗੀ।
ਬਾਕੀ ਇਹ 'ਚ ਜਿਹੜਾ ਇਹ ਬਣਾਇਆ ਸੀ ਨਾ ਜੀ ਐਕਟ, ਇਹ ਆਪਣੇ ਨਾ ਉਦੋਂ ਬਹੁਤੇ ਸਰਪੰਚ ਅਨਪੜ੍ਹ ਹੋਣ ਕਰਕੇ ਇਹ ਆਪਣੇ ਸੱਭਿਆਚਾਰ 'ਚ ਵੀ ਬਣਾਇਆ ਹੋਇਆ ਹੈਗਾ।
ਹਾਂਜੀ। ਹਾਂਜੀ ਹਾਂ।
ਜਿਵੇਂ ਹੁਣ ਆਪਾਂ ਪਹਿਲਾਂ ਇਹ 'ਚ ਮੈਂ ਉਹੀ ਚੀਜ਼ ਇਹਨੂੰ ਮਿਲਾਨ ਕਰਿਆ ਇਹਦਾ ਵੀ ਜਿਵੇਂ ਆਪਣੇ ਵਿਆਹ ਵੇਲੇ ਪਹਿਲਾਂ ਆਪਾਂ ਨਹੀਂ ਕਾਰਡ ਭੇਜਦੇ ਹੁੰਦੇ ਸੀਗੇ ਤੇ ਜਾਂ ਚਿੱਠੀ ਵੀ ਉਹ 'ਚ ਲਿਖਦੇ ਹੁੰਦੇ ਸੀ ਕਿਹੜੇ ਥਾਂ ਕਿਹੜਾ ਥਾਂ, ਉਹ ਆਪਣਾ ਏਜੰਡਾ ਹੈ ਪੰਚਾਇਤ ਦਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ।
ਏਜੰਡਾ ਭੇਜ ਕੇ ਆਪਾਂ ਉਹਨਾਂ ਨੂੰ ਇਕੱਠੇ ਕਰਦੇ ਹਾਂ।
ਹਾਂਜੀ।
ਇਕੱਠੇ ਕਰਦੇ ਦੂਜਾ ਆਪਣਾ ਹੁੰਦਾ ਸੀਗਾ ਵੀ ਆਪਾਂ ਫਿਰ ਹਲਵਾਈ ਕੋਲੇ ਜਾਂਦੇ ਸੀ ਵੀ ਕੀ ਕੁਛ ਬਣਾਉਣਾ ਹੈਗਾ।
ਹਾਂਜੀ ਹਾਂ।
ਇੱਧਰ ਪੰਚਾਇਤ 'ਚ ਜੇਈ ਕੋਲੇ ਜਾਣਾ ਜੀ, ਵੀ ਜੇਈ ਤੋਂ ਆਪਾਂ ਨੂੰ ਦੱਸੂਗਾ ਗਲੀ 'ਚ ਕਿੰਨਾ ਇੱਟ, ਕਿੰਨਾ ਬੱਟਾ, ਕਿੰਨਾ।
ਅੱਛਾ ਜੀ। ਹਾਂਜੀ ਹਾਂ।
ਉੱਧਰੋਂ ਆਪਾਂ ਵਿਆਹ ਦਾ ਸਮਾਨ ਲਿਆ ਕੇ ਆਪਾਂ ਸਟੋਰ 'ਚ ਰੱਖ ਲੈਂਦੇ ਹਾਂ ਘਰੇ।
ਹਾਂਜੀ ਹਾਂ।
ਇਹ ਜਿਹੜਾ ਸਮਾਨ ਆ ਗਿਆ ਸਟਾਕ ਰਜਿਸਟਰ 'ਚ ਰੱਖਣਾ ਜੀ।
ਹਾਂਜੀ ਹਾਂ।
ਉਹ ਤੋਂ ਬਾਅਦ ਉਸੇ ਤਰ੍ਹਾਂ ਉਹਦੇ ਵਿੱਚੋਂ ਕੱਢ ਕੱਢ ਕੇ ਖਰਚ ਕਰਨਾ, ਜਿਵੇਂ ਆਪਾਂ ਇਹ 'ਚੋਂ ਕਰਦੇ ਹਾਂ ਵੀ ਆਪਾਂ ਹਲਵਾਈ ਨੂੰ ਕਿੰਨਾ ਬੇਸਣ ਦੇ ਸਕੇ, ਉਹ ਘਟਦਾ ਰਹਿੰਦਾ ਸਟਾਕ ਰਜਿਸਟਰ 'ਚ।
ਹਾਂਜੀ ਹਾਂ।
ਉਹ ਤੋਂ ਬਾਅਦ ਜਦੋਂ ਇਹ ਪੂਰਾ ਹੋ ਗਿਆ ਆਪਣਾ ਸਮਾਨ, ਉਸ ਤੋਂ ਬਾਅਦ ਕੀ ਹੁੰਦਾ ਜੀ, ਵਿਆਹ 'ਚ ਕੀ ਹੁੰਦਾ? ਵਿਆਹ 'ਚ ਅਸੀਂ ਜਦੋਂ ਕੰਮ ਪੂਰਾ ਹੋ ਗਿਆ ਤਾਂ ਮਤਲਬ ਕੀ ਕੋਠੀ ਝਾੜ ਲੈ ਕੇ ਜਾਂਦੇ ਹਾਂ।
ਹਾਂਜੀ ਹਾਂ। ਹਾਂਜੀ ਹਾਂ।
ਇੱਧਰ ਸਾਡਾ ਜੂਸੀ ਹੁੰਦਾ। ਇਹ ਜਦੋਂ ਤੁਸੀਂ ਪੜ੍ਹੋਗੇ ਬਿਲਕੁਲ ਆਪਣੇ ਵਿਆਹ ਨਾਲ ਮੇਲ ਖਾਂਦਾ ਪੰਚਾਇਤ ਦਾ ਸਾਰਾ ਰਿਕਾਰਡ।
ਅੱਛਾ ਜੀ। ਹਾਂਜੀ ਹਾਂਜੀ।
ਹਾਂ, ਉਹ ਉਹ 'ਚ ਮੈਂ ਦੱਸਿਆ ਹੋਇਆ ਚ ਸਾਰਾ। ਹਾਂਜੀ ਹਾਂਜੀ ਹਾਂ
ਅੱਛਾ ਅੱਛਾ ਜੀ। ਠੀਕ ਆ ਜੀ। ਬਈ ਕਿਤਾਬ ਜੇ ਕਿਸੇ ਨੇ ਵੀ ਪੜ੍ਹਨੀ ਆ, ਜੇ ਤੁਸੀਂ ਪੰਚਾਇਤੀ ਚੋਣਾਂ 'ਚ ਹਿੱਸਾ ਲੈਣਾ, ਤਾਂ ਮੈਂ ਤਾਂ ਇਹੀ ਬੇਨਤੀ ਕਰੂੰ, ਇੱਕ ਵਾਰ ਆਹ ਕਿਤਾਬ ਜ਼ਰੂਰ ਪੜ੍ਹਿਓ, ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ। ਕਿਉਂਕਿ ਆਪਾਂ ਆਮ ਕੀ ਵੇਖਦੇ ਆਂਗੇ ਵੀ ਸਰਪੰਚੀ ਬੰਦਾ ਖੜਾ ਹੋ ਜਾਂਦਾ, ਜਿੱਤ ਵੀ ਜਾਂਦਾ ਹੈਗਾ, ਉਹਨੂੰ ਘੱਟੋ ਘੱਟ ਸਾਲ ਡੇਢ ਸਾਲ ਤਾਂ ਹੀ ਨਹੀਂ ਪਤਾ ਲੱਗਦਾ ਵੀ ਕਿਹੜਾ ਦਫ਼ਤਰ ਕਿੱਥੇ ਆ, ਕਿਵੇਂ ਕੰਮ ਕਰਵਾਉਣੇ ਆ, ਐਂ ਜੇ ਉਲਝਿਆ ਰਹਿੰਦਾ ਹੈਗਾ। ਮੈਨੂੰ ਵੀ ਪਹਿਲਾਂ ਦੋ ਤਿੰਨ ਮਹੀਨੇ ਬਾਈ ਨਰੇਗਾ ਦੇ ਕੰਮਾਂ ਬਾਰੇ ਪਤਾ ਹੀ ਨਹੀਂ ਸੀ। ਜਦੋਂ ਪਤਾ ਲੱਗਿਆ, ਕਈ ਸਰਪੰਚਾਂ ਤੋਂ ਪੁੱਛਿਆ, ਫੇਰ ਆ ਕੇ ਗਾਹ ਪਾਇਆ ਨਰੇਗਾ ਤੋਂ। ਜਿੰਨੀ ਵੀ ਗਲੀਆਂ ਗੁਲੀਆਂ ਬਣੀਆਂ ਨੇ ਸਾਡੇ ਪਿੰਡ 'ਚ, ਕਈ ਕੰਮ ਨਰੇਗਾ 'ਚ ਨੇ ਇਹੋ ਜਿਹੇ। ਆਪਾਂ ਆਉਣ ਵਾਲੇ ਸਮੇਂ 'ਚ ਉਹ ਜਾਣਕਾਰੀਆਂ ਵੀ ਸਾਰੀਆਂ ਦਿਆ ਕਰਾਂਗੇ।
ਹਾਂਜੀ।
ਤੇ ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਕੋਈ ਵੀ ਸਵਾਲ ਜਵਾਬ ਹੋਵੇ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਸਰਦਾਰ ਜੀ ਦਾ ਨੰਬਰ ਹੈਗਾ, ਇਹਤੇ ਕਾਲ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।